ਖੰਨਾ ਪੁਲਿਸ ਵੱਲੋਂ ਮੋਟਰਸਾਈਕਲ ਚੋਰੀ ਮਾਮਲੇ ਦੇ ਔਰੋਪੀਆਂ ਨੂੰ ਕਾਬੂ ਕਰ ਚੋਰੀ ਦਾ ਮੋਟਰਸਾਈਕਲ ਬਰਾਮਦ ਕਰਨ ਤੋਂ ਬਾਅਦ ਤਫ਼ਤੀਸ਼ ਦੌਰਾਨ ਇਹਨਾਂ ਕੋਲੋਂ 100 ਤੋਂ ਜ਼ਿਆਦਾ ਮੋਟਰਸਾਈਕਲ ਸਕੂਟਰੀਆਂ ਦੇ ਸਪੇਅਰ ਪਾਰਟ ਬਰਾਮਦ ਕੀਤੇ ਡੀਐਸਪੀ ਬਿਨੋਦ ਕੁਮਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਔਰੋਪੀਆਂ ਨੇ ਦਰਾਹਾ ਵਿਖੇ ਗੋਦਾਮ ਕਿਰਾਏ ਤੇ ਲਿੱਤਾ ਹੋਇਆ ਸੀ ਜਿੱਥੇ ਸਾਰਾ ਸਮਾਨ ਮਿਲਿਆ ਉਹਨਾਂ ਨੇ ਦੱਸਿਆ ਕਿ ਇਹ ਲੋਕ ਦਰਾਹਾ ਖੰਨਾ ਪਾਇਲ ਸਰੰਦ ਅਤੇ ਮਾਚੀਵਾੜਾ ਸਮਰਾਲਾ ਇਲਾਕੇ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ ਉੱਥੇ ਹੀ ਪੁਲਿਸ ਨੂੰ ਇਸ ਮਾਮਲੇ ਦੇ ਵਿੱਚ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੈ ਤੇ ਅੱਜ ਅਸੀਂ ਪ੍ਰੈਸ ਕਾਨਫਰੰਸ ਬੁਲਾਈ ਸੀ ਜੀ ਸਾਡੇ ਐਸ ਐਚਓ ਸਿਟੀ 1 ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਤੇ ਉਸ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਸਾਡੇ ਪੁਲਿਸ ਪਾਰਟੀ ਥਾਣੇਦਾਰ ਸਾਹਿਬ ਨੇ ਆਪਣੀ ਵੀਰਾਂ ਵਾਲੀ ਛਪੜੀ ਜਾ ਕੇ ਇਹਨੂੰ ਦੋ ਅਕਿਊਟ ਅਰੈਸਟ ਕੀਤੇ ਸਿਵਤਾਰ ਸਿੰਘ ਤੇ ਅਰਸ਼ਦੀਪ ਸਿੰਘ ਤੇ ਉਹਨਾਂ ਤੋਂ ਸਾਨੂੰ ਜਿਹੜਾ ਕਚਹਿਰੀਆਂ ਚੋਂ ਇੱਕ ਮੋਟਰਸਾਈਕਲ ਸਪਲੈਂਡਰ ਚੋਰੀ ਹੋਇਆ ਸੀ ਚੋਰੀ ਦਾ ਮੋਟਰਸਾਈਕਲ ਮਿਲ ਗਿਆ ਸੀ ਤੇ ਜਦੋਂ ਅਸੀਂ ਤਪੀਸ਼ ਨੂੰ ਅੱਗੇ ਵਧਾਇਆ ਇਦੀ ਕੰਟੀਨਿਊਸ਼ਨ ਦੇ ਵਿੱਚ ਅਸੀਂ ਦਰਾਹਾ ਰੇਡ ਕੀਤੀ ਸੀ ਦਰਾਹਾ ਨਹਿਰ ਦੇ ਕੋਲ ਇੱਕ ਗੋਦਾਮ ਸੀਗਾ ਇਹ ਅਪਤਾਰ ਸਿੰਘ ਨੇ ਕਿਰਾਏ ਤੇ ਲਿੱਤਾ ਹੋਇਆ ਸੀ ਉਹਦੇ ਵਿੱਚ ਇਹਨਾਂ ਨੇ ਕਾਫੀ ਜ਼ਿਆਦਾ ਚੋਰੀ ਕਿਤੇ ਮੋਟਰਸਾਈਕਲ ਰੱਖੇ ਹੋਏ ਸੀ ਇਹਨਾਂ ਦੀ ਮੋਟਰਸ ਵਾਰੰਟੀ ਇਹ ਸੀ ਚੋਰੀ ਕਰਦੇ ਨੇ ਮੋਟਰਸਾਈਕਲ ਖੰਨਾ ਤੋਂ ਪਾਇਲ ਸਮਰਾਲਾ ਤੇ ਮਾਛੀਵਾੜਾ ਲੁਧਿਆਣਾ ਸਰੰਦ ਇਹਨਾਂ ਸ਼ਹਿਰਾਂ ਚੋਂ ਮੋਟਰਸਾਈਕਲ ਚੋਰੀ ਕਰਕੇ ਉੱਥੇ ਜਾ ਕੇ ਇਹ ਸਟੋਰ ਕਰ ਦਿੰਦੇ ਆ ਤੇ ਉਹਨਾਂ ਦੇ ਹਿੱਸੇ ਪੁਰਜ਼ੇ ਆਈਸੋਲੇਟ ਕਰਕੇ ਉਹਨਾਂ ਨੂੰ ਕੱਟ ਵੱਢ ਕਰਕੇ ਉਹਨਾਂ ਨੂੰ ਵੇਚ ਦਿੰਦੇ ਨੇ ਅੱਗੇ ਤੇ ਸਾਨੂੰ ਇਹਦੇ ਇਹਦੇ ਵਿੱਚ ਕਾਫੀ ਵੱਡਾ ਜ਼ਖੀਰਾ ਮਿਲਿਆ ਤੇ ਕਰੀਬ 100 ਤੋਂ ਉੱਤੇ ਮੋਟਰਸਾਈਕਲਸ ਨੇ ਤੇ ਐਕਟਿਵਾਜ਼ ਨੇ ਜਿਨ੍ਹਾਂ ਦੇ ਉੱਤੇ ਇਹਨਾਂ ਨੇ ਕੱਟੇ ਵੱਡੇ ਹੋਏ ਨੇ ਕੁਝ ਮੋਟਰਸਾਈਕਲ ਸਾਨੂੰ ਉਸੇ ਰੂਪ 'ਚ ਮਿਲ ਗਏ ਨੇ ਤੇ ਇਹਨਾਂ ਦੀ ਅਸੀਂ ਰਿਕਵਰੀ ਕੀਤੀ ਆ ਠੀਕ ਦੋਨੋਂ ਪਿਕਅਪੂ ਨੇ ਹਾਂਜੀ ਪਰੋਪੀ ਦੋਨੋਂ ਕਾਪੂ ਨੇ ਹਾਂਜੀ ਰੋਪੀ ਕਾਪੂ ਕਿੱਤੇ ਨੇ ਅਸੀਂ ਤੇ ਹੋਰ ਵੀ ਅੱਗੇ ਸਾਡਾ ਇਨਵੈਸਟੀਗੇਸ਼ਨ ਚੱਲ ਰਿਹਾ ਜੋ ਵੀ ਇਹਦੇ 'ਚ ਇਨਵੋਲਵਮੈਂਟ ਹੋਈ ਕਿ ਕਿਸੇ ਦੀ ਵੀ ਉਹਨਾਂ ਨੂੰ ਵੀ ਅਸੀਂ ਫੜਾਂਗੇ ਤੇ ਜੇ ਸਾਨੂੰ ਹੋਰ ਕੋਈ ਵੀਕਲਸ ਸਾਨੂੰ ਰਿਕਵਰ ਹੁੰਦੇ ਨੇ ਉਹ ਵੀ ਕਰਾਂਗੇ